ਸਤਿ ਸ਼੍ਰੀ ਅਕਾਲ ਜੀ। ਵੇਖ ਬਹੂ, ਆਪਣੀ ਨਨਾਣ ਨੂੰ ਲੈ ਕੇ ਆਪਣਾ ਨਜ਼ਰੀਆ ਚੰਗਾ ਰੱਖ, ਤੂੰ ਵੀ ਤਾਂ ਸਮਝ। ਪਰ ਮੰਮੀ, ਪੈਸੇ ਰੁੱਖਾਂ ਤੇ ਨਹੀਂ ਲੱਗਦੇ, ਕੱਲ ਨੂੰ ਉਹਦੇ ਵਿਆਹ ਤੇ ਵੀ ਸਾਨੂੰ ਹੀ ਖਰਚਾ ਕਰਨਾ ਪਵੇਗਾ। ਰਾਜਨ ਤੇ ਜਿੰਨਾ ਤੇਰਾ ਹੱਕ ਆ, ਓਨਾ ਹੀ ਉਹਦੀ ਛੋਟੀ ਭੈਣ ਦਾ ਵੀ ਆ, ਰਚਨਾ ਜੀ ਨੇ ਆਪਣੀ ਬਹੂ ਰਾਧਾ ਨੂੰ ਕਿਹਾ। ਪਰ ਮਾਂ ਜੀ, ਪੈਸੇ ਰੁੱਖਾਂ ਤੇ ਨਹੀਂ ਲੱਗਦੇ। ਰੀਤੂ ਨੂੰ ਕਾਲਜ ਵਿੱਚ ਟ੍ਰਿਪ ਤੇ ਹਿਮਾਚਲ ਜਾਣਾ ਆ, ਵੀਹ ਹਜ਼ਾਰ ਰੁਪਏ ਲੱਗ ਜਾਣਗੇ। ਅਸੀਂ ਐਵੇਂ ਹੀ ਫਜ਼ੂਲ ਖਰਚ ਕਰਦੇ ਰਹਾਂਗੇ ਤਾਂ ਬਚਤ ਕਿਵੇਂ ਕਰ ਪਾਵਾਂਗੇ? ਕੱਲ ਨੂੰ ਉਹਦਾ ਵਿਆਹ ਵੀ ਕਰਨਾ ਆ, ਉਹਦੇ ਤੇ ਵੀ ਸਾਨੂੰ ਹੀ ਖਰਚ ਕਰਨਾ ਪਵੇਗਾ। ਪਾਪਾ ਜੀ ਕੋਈ ਜ਼ਮੀਨ ਤਾਂ ਛੱਡ ਕੇ ਨਹੀਂ ਗਏ ਉਹਦੇ ਲਈ। ਆਪਣੀ ਬੇਟੀ ਨੂੰ ਕਹਿ ਦਵੋ ਆਪਣੀਆਂ ਇੱਛਾਵਾਂ ਕਾਬੂ ਵਿੱਚ ਰੱਖੇ। ਇਸ ਵਾਰ ਰਾਜਨ ਦੇ ਸਾਹਮਣੇ ਸਿਫਾਰਿਸ਼ ਲਾਉਣ ਦੀ ਕੋਈ ਜ਼ਰੂਰਤ ਨਹੀਂ ਆ, ਰਾਧਾ ਨੇ ਕਿਹਾ। ਬਹੂ, ਰੀਤੂ ਨੂੰ ਜ਼ਰਾ ਵੀ ਫਜ਼ੂਲ ਖਰਚ ਕਰਨ ਦੀ ਆਦਤ ਨਹੀਂ ਆ। ਉਹ ਤਾਂ ਆਪਣੇ ਪਾਪਾ ਦੇ ਗੁਜ਼ਰ ਜਾਣ ਤੋਂ ਬਾਅਦ ਹੀ ਸੋਚ ਸਮਝ ਕੇ ਆਪਣੇ ਲਈ ਕੁਝ ਮੰਗਦੀ ਆ। ਕਾਲਜ ਦਾ ਆਖਰੀ ਸਾਲ ਆ, ਉਹਦੀਆਂ ਸਾਰੀਆਂ ਸਹੇਲੀਆਂ ਜਾ ਰਹੀਆਂ ਨੇ ਟ੍ਰਿਪ ਤੇ, ਇਸ ਲਈ ਉਹਦਾ ਵੀ ਮਨ ਹੋ ਗਿਆ ਕਿ ਉਹ ਵੀ ਟ੍ਰਿਪ ਤੇ ਜਾਵੇ। ਫਿਰ ਇਹੋ ਜਿਹਾ ਮੌਕਾ ਕਿੱਥੇ ਮਿਲੂਗਾ ਉਹਨੂੰ? ਤੇ ਬਹੂ, ਮੇਰਾ ਬੇਟਾ ਇੰਨਾ ਲਾਇਕ ਤਾਂ ਹੈ ਹੀ ਕਿ ਆਪਣੀ ਛੋਟੀ ਭੈਣ ਦੀ ਇਹ ਇੱਛਾ ਪੂਰੀ ਕਰ ਸਕੇ। ਪਿਛਲੇ ਮਹੀਨੇ ਤੂੰ ਆਪਣੇ ਭਰਾ ਭਾਬੀ ਦੀ ਐਨੀਵਰਸਰੀ ਤੇ ਉਹਨੂੰ ਸੋਨੇ ਦੀ ਅੰਗੂਠੀ ਦਿੱਤੀ ਸੀ। ਆਪਣੀ ਭੈਣ ਦੇ ਕੁੜੀ ਹੋਣ ਤੇ ਉਹਨੂੰ ਪੰਘੂੜਾ ਗਿਫਟ ਕੀਤਾ ਸੀ। ਆਪਣੀਆਂ ਸਹੇਲੀਆਂ ਦੇ ਨਾਲ ਵੀ ਤੂੰ ਚਾਰ ਦਿਨ ਸ਼ਹਿਰ ਤੋਂ ਬਾਹਰ ਘੁੰਮ ਕੇ ਆਈ ਆਂ। ਮੈਂ ਤਾਂ ਤੇਰੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਲਗਾਉਂਦੀ, ਨਾ ਹੀ ਤੈਨੂੰ ਫਜ਼ੂਲ ਖਰਚ ਕਰਨ ਦਾ ਤਾਨਾ ਦਿੱਤਾ, ਰਚਨਾ ਜੀ ਫਿਰ ਬੋਲੀ। ਨਹੀਂ, ਮੈਂ ਕਹਿ ਦਿੱਤਾ ਨਾ, ਫਜ਼ੂਲ ਖਰਚ ਦੇ ਲਈ ਪੈਸੇ ਨਹੀਂ ਆ ਸਾਡੇ ਕੋਲ। ਤੇ ਹਾਂ, ਇਸ ਬਾਰੇ ਘਰ ਵਿੱਚ ਕਲੇਸ਼ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਅੰਜਾਮ ਸਹੀ ਨਹੀਂ ਹੋਵੇਗਾ। ਤੇ ਹਾਂ, ਅੱਜ ਕੰਮ ਵਾਲੀ ਨਹੀਂ ਆਉਣ ਵਾਲੀ, ਇਸ ਲਈ ਜਿਵੇਂ ਹੀ ਰੀਤੂ ਕਾਲਜ ਤੋਂ ਆਵੇ ਉਹਨੂੰ ਭਾਂਡੇ ਮਾਂਜਣ ਨੂੰ ਕਹਿ ਦੇਣਾ ਤੇ ਕੱਪੜਿਆਂ ਨੂੰ ਵੀ ਮਸ਼ੀਨ ਵਿੱਚ ਪਾ ਕੇ ਮਸ਼ੀਨ ਲਗਾ ਦੇਣੀ। ਰਾਧਾ ਬਿਨਾਂ ਕਿਸੇ ਸ਼ਰਮ ਲਿਹਾਜ਼ ਦੇ ਬੋਲੀ ਜਾ ਰਹੀ ਸੀ। ਰੀਤੂ ਦਾ ਇੱਕ ਲੈਕਚਰ ਨਾ ਹੋਣ ਦੀ ਵਜ੍ਹਾ ਨਾਲ ਉਹ ਕਾਲਜ ਤੋਂ ਅੱਜ ਜਲਦੀ ਵਾਪਸ ਆ ਗਈ ਸੀ। ਆਪਣੀ ਭਾਬੀ ਦੀਆਂ ਗੱਲਾਂ ਸੁਣ ਕੇ ਉਹਦੇ ਪੈਰ ਬਾਹਰ ਦਰਵਾਜ਼ੇ ਤੇ ਹੀ ਰੁਕ ਗਏ। ਅੰਦਰ ਆਉਂਦਿਆਂ ਹੀ ਉਹਨੇ ਆਪਣੀ ਮਾਂ ਨੂੰ ਕਿਹਾ, ਮਾਂ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਆ ਕਿ ਮੇਰੇ ਲਈ ਭਾਬੀ ਨਾਲ ਨਾ, ਨਾ ਉਲਝਿਆ ਕਰੋ, ਮੈਂ ਕਿਸੇ ਟ੍ਰਿਪ ਤੇ ਨਹੀਂ ਜਾਣਾ। ਇੰਨਾ ਕਹਿ ਕੇ ਰੀਤੂ ਭਾਂਡੇ ਸਾਫ਼ ਕਰਨ ਚਲੀ ਗਈ। ਪਹਿਲਾਂ ਖਾਣਾ ਤਾਂ ਖਾ ਲਾ, ਰਚਨਾ ਜੀ ਰੀਤੂ ਨੂੰ ਇਹ ਕਹਿੰਦੀ ਹੀ ਰਹਿ ਗਈ।
ਰਚਨਾ ਜੀ ਦੇ ਦੋ ਬੱਚੇ ਆ, ਇੱਕ ਬੇਟਾ ਰਾਜਨ ਤੇ ਬੇਟੀ ਰੀਤੂ। ਰਚਨਾ ਜੀ ਦੇ ਪਤੀ ਹਾਰਟ ਅਟੈਕ ਦੀ ਵਜ੍ਹਾ ਨਾਲ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ ਤੇ ਉਹਨਾਂ ਦਾ ਬੇਟਾ ਰਾਜਨ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਚੰਗੀ ਪੋਸਟ ਤੇ ਸੀ। ਉਹਦਾ ਵਿਆਹ ਇੱਕ ਸਾਲ ਪਹਿਲਾਂ ਰਾਧਾ ਨਾਲ ਹੋਇਆ ਸੀ। ਰਾਜਨ ਆਪਣੀ ਮਾਂ ਤੇ ਭੈਣ ਦਾ ਬਹੁਤ ਧਿਆਨ ਰੱਖਦਾ ਸੀ। ਆਪਣੀ ਛੋਟੀ ਭੈਣ ਦੇ ਸਿਰ ਤੇ ਇੱਕ ਪਿਓ ਵਾਂਗ ਹੱਥ ਰੱਖਦਾ ਸੀ, ਪਰ ਇਹ ਗੱਲ ਰਾਧਾ ਨੂੰ ਜ਼ਰਾ ਵੀ ਪਸੰਦ ਨਹੀਂ ਸੀ। ਉਹ ਆਪਣੇ ਮੂੰਹ ਤੋਂ ਹਮੇਸ਼ਾ ਸੱਸ ਤੇ ਨਣਦ ਦੇ ਖਿਲਾਫ ਹਮੇਸ਼ਾ ਅੱਗ ਹੀ ਉਗਲਦੀ ਸੀ, ਜਦੋਂ ਕਿ ਉਹਨੂੰ ਸਮਝਣਾ ਚਾਹੀਦਾ ਆ ਕਿ ਉਹਨੂੰ ਸਹੁਰੇ ਆਏ ਹੋਏ ਚਾਰ ਦਿਨ ਹੀ ਹੋਏ ਆ, ਜਦੋਂ ਕਿ ਉਹਦੀ ਨਨਾਣ ਉਹਦੇ ਪਤੀ ਦੇ ਨਾਲ ਜਨਮ ਤੋਂ ਹੀ ਮੌਜੂਦ ਆ। ਰਾਧਾ ਬਹੁਤ ਚਲਾਕ ਸੀ। ਆਪਣੇ ਪਤੀ ਦੇ ਸਾਹਮਣੇ ਚੰਗਾ ਬਣਨ ਲਈ ਉਹ ਸੱਸ ਤੇ ਨਨਾਣ ਦੇ ਨਾਲ ਚੰਗਾ ਵਿਵਹਾਰ ਕਰਦੀ, ਪਤੀ ਦੇ ਸਾਹਮਣੇ ਆਪਣੇ ਆਪ ਨੂੰ ਲਾਚਾਰ ਦਿਖਾਉਂਦੀ, ਇਵੇਂ ਦਿਖਾਉਂਦੀ ਜਿਵੇਂ ਸੱਸ ਤੇ ਨਨਾਣ ਮਿਲ ਕੇ ਉਹਦੇ ਉੱਤੇ ਅਤਿਆਚਾਰ ਕਰਦੀਆਂ ਹੋਣ। ਰੋ ਰੋ ਕੇ ਪਤੀ ਨੂੰ ਸੱਸ ਤੇ ਨਨਾਣ ਦੇ ਖਿਲਾਫ ਭੜਕਾਉਂਦੀ। ਵੇਖ ਰਾਧਾ, ਉਹ ਮੇਰੀ ਮਾਂ ਤੇ ਭੈਣ ਆ, ਮਾਂ ਦੀ ਉਮਰ ਹੋ ਗਈ ਆ, ਇਸ ਲਈ ਉਹਨਾਂ ਦੇ ਸੁਭਾਅ ਵਿੱਚ ਚਿੜਚਿੜਾਪਣ ਆ ਗਿਆ ਹੋਵੇਗਾ। ਤੂੰ ਵੀ ਉਹਨਾਂ ਨਾਲ ਬਹਿਸ ਨਾ ਕਰਿਆ ਕਰ, ਉਹਨਾਂ ਨੂੰ ਪਲਟ ਕੇ ਜਵਾਬ ਨਾ ਦਿਆ ਕਰ ਤੇ ਆਪਣੀ ਨਨਾਣ ਨੂੰ ਆਪਣੀ ਛੋਟੀ ਭੈਣ ਸਮਝ। ਕੱਲ ਨੂੰ ਉਹ ਵਿਆਹ ਕੇ ਕਰਕੇ ਇੱਥੋਂ ਚਲੀ ਜਾਵੇਗੀ ਵਿਚਾਰੀ। ਰਾਜਨ ਰਾਧਾ ਨੂੰ ਸਮਝਾਉਂਦਾ, ਪਰ ਰਾਧਾ ਦਾ ਇਰਾਦਾ ਆਪਣੀ ਆਜ਼ਾਦੀ ਦੇ ਲਈ ਤੇ ਕੰਮ ਤੋਂ ਬਚਣ ਲਈ ਤੇ ਪਤੀ ਨੂੰ ਉਹਦੇ ਪਰਿਵਾਰ ਤੋਂ ਦੂਰ ਕਰਨ ਦਾ ਸੀ। ਪਰ ਉਹਦਾ ਪਤੀ ਘਰ ਦਾ ਇਕਲੌਤਾ ਪੁੱਤ ਸੀ। ਉਹਨੂੰ ਮਾਂ ਤੇ ਭੈਣ ਤੋਂ ਵੱਖ ਕਰਨਾ ਰਾਧਾ ਦੇ ਲਈ ਬਹੁਤ ਮੁਸ਼ਕਲ ਹੋ ਰਿਹਾ ਸੀ। ਇਸ ਗੱਲ ਦਾ ਗੁੱਸਾ ਵੀ ਉਹ ਆਪਣੀ ਸੱਸ ਤੇ ਨਨਾਣ ਤੇ ਹੀ ਉਤਾਰਦੀ। ਰੀਤੂ ਦੀ ਗ੍ਰੈਜੂਏਸ਼ਨ ਕੰਪਲੀਟ ਹੁੰਦੇ ਹੀ ਰਾਧਾ ਉਹਦੇ ਵਿਆਹ ਦੇ ਬਾਰੇ ਵਿੱਚ ਸੋਚਣ ਲੱਗੀ। ਸੁਣੋ ਮਾਂ ਜੀ, ਜਿੰਨਾ ਪੜ੍ਹਨਾ ਸੀ ਅਸੀਂ ਉਹਨੂੰ ਪੜ੍ਹਾ ਦਿੱਤਾ, ਹੁਣ ਸਾਨੂੰ ਰੀਤੂ ਦੇ ਵਿਆਹ ਬਾਰੇ ਸੋਚਣਾ ਚਾਹੀਦਾ ਆ। ਮੇਰਾ ਪਤੀ ਇਕੱਲਾ ਘਰ ਦੀ ਪੂਰੀ ਜ਼ਿੰਮੇਵਾਰੀ ਚੁੱਕਦਾ ਆ। ਆਖਿਰ ਅਸੀਂ ਵੀ ਆਪਣਾ ਭਵਿੱਖ ਵੇਖਣਾ ਆ। ਕੱਲ ਨੂੰ ਸਾਡੇ ਵੀ ਬੱਚੇ ਹੋਣਗੇ, ਜ਼ਿੰਮੇਵਾਰੀ ਵਧੇਗੀ। ਉਹਦੇ ਤੋਂ ਪਹਿਲਾਂ ਰੀਤੂ ਦਾ ਵਿਆਹ ਕਰਕੇ ਉਹਦੀ ਜ਼ਿੰਮੇਵਾਰੀ ਤੋਂ ਫ੍ਰੀ ਹੋ ਜਾਈਏ। ਮੇਰੀ ਭੈਣ ਨੇ ਇੱਕ ਰਿਸ਼ਤਾ ਦੱਸਿਆ ਆ ਰੀਤੂ ਦੇ ਲਈ, ਰਾਧਾ ਨੇ ਕਿਹਾ। ਪਤਨੀ ਦੀ ਭੈਣ ਨੇ ਰਿਸ਼ਤਾ ਦੱਸਿਆ ਆ, ਇਹ ਸੋਚ ਕੇ ਰਾਜਨ ਨੇ ਜ਼ਿਆਦਾ ਛਾਣਬੀਣ ਵੀ ਨਹੀਂ ਕੀਤੀ। ਰੀਤੂ ਦਾ ਵਿਆਹ ਅਰੁਣ ਦੇ ਨਾਲ ਪੱਕਾ ਕਰ ਦਿੱਤਾ। ਨਨਾਣ ਨੂੰ ਵਿਦਾ ਕਰਕੇ ਰਾਧਾ ਨੇ ਚੈਨ ਦਾ ਸਾਹ ਲਿਆ। ਵਕਤ ਇਵੇਂ ਹੀ ਬੀਤ ਰਿਹਾ ਸੀ ਜਦੋਂ ਰਾਧਾ ਦੋ ਜੁੜਵਾਂ ਬੱਚਿਆਂ ਦੀ ਮਾਂ ਬਣ ਗਈ, ਇੱਕ ਬੇਟਾ ਤੇ ਇੱਕ ਬੇਟੀ। ਰਚਨਾ ਜੀ ਨੇ ਵੀ ਸਭ ਕੁਝ ਭੁੱਲ ਕੇ ਆਪਣੀ ਬਹੂ ਦੀ ਬਹੁਤ ਸੇਵਾ ਕੀਤੀ, ਪਰ ਰਾਧਾ ਸੁਭਾਅ ਤੋਂ ਹੀ ਮਤਲਬੀ ਸੀ। ਆਪਣਾ ਮਤਲਬ ਨਿਕਲ ਜਾਣ ਤੋਂ ਬਾਅਦ ਉਹ ਫਿਰ ਤੋਂ ਸੱਸ ਦੇ ਨਾਲ ਬੁਰਾ ਵਿਵਹਾਰ ਕਰਨ ਲੱਗੀ। ਰਚਨਾ ਜੀ ਚੰਗੀ ਮਾਂ ਤੇ ਚੰਗੀ ਸੱਸ ਸੀ। ਉਹ ਆਪਣੇ ਬੇਟੇ ਨੂੰ ਸੱਸ ਬਹੂ ਦੀ ਕਲੇਸ਼ ਨਾਲ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ।
ਘਰ ਵਿੱਚ ਸ਼ਾਂਤੀ ਬਣਾਈ ਰੱਖਣ ਲਈ ਉਹ ਚੁੱਪ ਹੀ ਰਹਿੰਦੀ। ਬਹੂ ਜੋ ਕੰਮ ਬੋਲਦੀ, ਉਹ ਚੁੱਪਚਾਪ ਕਰ ਦਿੰਦੀ। ਬਹੂ ਦੇ ਬੱਚਿਆਂ ਨੂੰ ਸੰਭਾਲਦੀ ਤੇ ਪਰਮਾਤਮਾ ਦੀ ਭਗਤੀ ਵਿੱਚ ਸਮਾਂ ਬਿਤਾਉਂਦੀ। ਇੱਧਰ ਕੁਝ ਸਮੇਂ ਤੋਂ ਰੀਤੂ ਦਾ ਆਪਣੇ ਪੇਕੇ ਆਉਣਾ ਜਾਣਾ ਇੱਕਦਮ ਘੱਟ ਹੋ ਗਿਆ। ਫੋਨ ਤੇ ਵੀ ਮਹੀਨੇ ਵਿੱਚ ਇੱਕ ਦੋ ਵਾਰ ਹੀ ਗੱਲ ਹੋ ਪਾਉਂਦੀ ਸੀ। ਉਹ ਵੀ ਰਚਨਾ ਜੀ ਨੂੰ ਹਾਂ ਜਾਂ ਨਾ ਵਿੱਚ ਘੱਟ ਲਫ਼ਜ਼ਾਂ ਵਿੱਚ ਹੀ ਜਵਾਬ ਦਿੰਦੀ। ਰਚਨਾ ਜੀ ਨੂੰ ਆਪਣੀ ਬੇਟੀ ਦੀ ਚਿੰਤਾ ਸਤਾਉਣ ਲੱਗੀ। ਕੁਝ ਦਿਨਾਂ ਬਾਅਦ ਰੀਤੂ ਦਾ ਰਚਨਾ ਜੀ ਦੇ ਕੋਲ ਫੋਨ ਆਉਂਦਾ ਆ ਤੇ ਉਹ ਰੋਂਦੇ ਹੋਏ ਕਹਿੰਦੀ ਆ, ਮਾਂ, ਮੈਂ ਸਭ ਕੁਝ ਸੰਭਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਰੇਤ ਦੀ ਤਰ੍ਹਾਂ ਹੱਥ ਵਿੱਚੋਂ ਸਭ ਫਿਸਲਦਾ ਜਾ ਰਿਹਾ ਆ। ਮੇਰੇ ਵਿਆਹ ਨੂੰ ਪੰਜ ਸਾਲ ਹੋ ਗਏ ਆ, ਪਰ ਮੇਰੀ ਗੋਦ ਹਜੇ ਤੱਕ ਸੁੰਨੀ ਆ। ਮੇਰੇ ਪ੍ਰਤੀ ਪੂਰਾ ਪਰਿਵਾਰ ਹੀਨ ਭਾਵਨਾ ਨਾਲ ਭਰ ਗਿਆ ਆ ਤੇ ਪਤੀ ਦੇ ਤਾਨੇ ਸੁਣ ਸੁਣ ਕੇ ਮੈਂ ਥੱਕ ਗਈ ਆ ਮਾਂ। ਬਾਂਝ ਸ਼ਬਦ ਗਾਲ ਵਾਂਗ ਲੱਗਦਾ ਆ ਜੋ ਮੈਂ ਰੋਜ਼ ਸੁਣਦੀ ਆ। ਮੈਂ ਆਪਣੇ ਪਤੀ ਨੂੰ ਕਿਹਾ ਵੀ ਕਿ ਸਾਨੂੰ ਆਪਣੇ ਦੋਵਾਂ ਦੇ ਹੀ ਜ਼ਰੂਰੀ ਟੈਸਟ ਕਰਵਾਉਣੇ ਚਾਹੀਦੇ ਆ ਤੇ ਡਾਕਟਰ ਤੋਂ ਟ੍ਰੀਟਮੈਂਟ ਲੈਣਾ ਚਾਹੀਦਾ ਆ, ਪਰ ਮੇਰੇ ਪਤੀ ਆਪਣਾ ਟੈਸਟ ਕਰਵਾਉਣ ਨੂੰ ਤਿਆਰ ਹੀ ਨਹੀਂ ਆ। ਉਹ ਕਹਿੰਦੇ ਆ ਤੇਰੇ ਵਿੱਚ ਹੀ ਕੋਈ ਕਮੀ ਹੋਵੇਗੀ। ਕੀ ਕਰਾਂ ਹੁਣ ਮੈਂ ਮਾਂ, ਕੁਝ ਸਮਝ ਨਹੀਂ ਆ ਰਿਹਾ, ਰੀਤੂ ਨੇ ਕਿਹਾ। ਰੀਤੂ ਦਾ ਪਤੀ ਅਰੁਣ ਦੁਨੀਆ ਦਾ ਤੇ ਆਪਣੇ ਪਰਿਵਾਰ ਦਾ ਸਾਹਮਣਾ ਕਰਨ ਨੂੰ ਤਿਆਰ ਹੀ ਨਹੀਂ ਸੀ। ਇਸੇ ਲਈ ਸਾਰਾ ਇਲਜ਼ਾਮ ਆਪਣੀ ਪਤਨੀ ਤੇ ਲਗਾਉਣਾ ਹੀ ਉਹਨੂੰ ਸਹੀ ਲੱਗਿਆ। ਹੁਣ ਤਾਂ ਆਪਣਾ ਸਾਰਾ ਗੁੱਸਾ ਉਹ ਆਪਣੀ ਪਤਨੀ ਤੇ ਹੀ ਕੱਢਦਾ, ਉਸ ਉਤੇ ਹੱਥ ਤੱਕ ਵੀ ਉਠਾ ਦਿੰਦਾ। ਪਰ ਪੇਕਿਆਂ ਤੋਂ ਰੀਤੂ ਦੇ ਬਚਾਅ ਲਈ ਕੋਈ ਵੀ ਨਹੀਂ ਆਇਆ। ਉਹ ਆਪਣਾ ਘਰ ਸਮਝ ਕੇ ਉਮੀਦ ਦੇ ਨਾਲ ਖੁਦ ਹੀ ਪੇਕੇ ਆ ਗਈ। ਰੀਤੂ ਨੂੰ ਸਮਾਨ ਦੇ ਨਾਲ ਵੇਖ ਕੇ ਰਾਧਾ ਚੌਂਕ ਗਈ। ਕੀ ਹੋਇਆ? ਇਵੇਂ ਬਿਨਾਂ ਕੋਈ ਖਬਰ ਦੇ ਕਿਵੇਂ ਆ ਗਈ? ਝਗੜਾ ਕਰਕੇ ਆਈ ਆ ਸਹੁਰਿਆਂ ਤੋਂ? ਨਾ ਖੁਦ ਚੈਨ ਨਾਲ ਰਹੂਗੀ, ਨਾ ਸਾਨੂੰ ਰਹਿਣ ਦਊਗੀ। ਰਾਧਾ ਬੋਲੀ ਜਾ ਰਹੀ ਸੀ। ਰੀਤੂ ਨੂੰ ਨੇ ਬੈਠਣ ਤੱਕ ਦਾ ਵੀ ਨਹੀਂ ਕਿਹਾ। ਬਹੂ ਜਰਾ ਸਾਹ ਤਾਂ ਲੈਣ ਦੇ ਵਿਚਾਰੀ ਨੂੰ, ਉਹਦੀ ਸ਼ਕਲ ਵੇਖ ਕੇ ਹੀ ਸਮਝ ਆ ਰਿਹਾ ਆ ਵਿਚਾਰੀ ਕਿੰਨੀ ਪਰੇਸ਼ਾਨੀ ਵਿੱਚ ਆ। ਰਚਨਾ ਜੀ ਬੋਲੀ, ਬਸ ਤੁਹਾਡੇ ਵਰਗੀਆਂ ਮਾਵਾਂ ਹੋਣ ਤਾਂ ਜੋ ਆਪਣੀ ਬੇਟੀ ਦਾ ਘਰ ਵਸਣ ਨਹੀਂ ਦਿੰਦੀਆਂ। ਦੋ ਅੱਥਰੂ ਵਹਾਏ ਨਹੀਂ ਬੇਟੀ ਨੇ ਕਿ ਉਹਨੂੰ ਪਿਆਰ ਕਰਨ ਲੱਗਦੀਆਂ ਨੇ। ਰਾਧਾ ਬੋਲੀ, ਭਾਬੀ ਤੁਸੀਂ ਮਾਂ ਨਾਲ ਇਸ ਤਰ੍ਹਾਂ ਗੱਲ ਨਾ ਕਰੋ। ਮੈਂ ਆਪਣੇ ਸਹੁਰੇ ਛੱਡ ਕੇ ਨਹੀਂ ਆਈ ਹਾਂ, ਬਸ ਕੁਝ ਦਿਨਾਂ ਦੇ ਲਈ ਮਨ ਹਲਕਾ ਕਰਨ ਲਈ ਇੱਥੇ ਆਈ ਹਾਂ। ਰੀਤੂ ਬੋਲੀ, ਬਹੂ ਧਿਆਨ ਨਾਲ ਵੇਖ ਉਹਦੇ ਸਰੀਰ ਤੇ ਪਏ ਸੱਟਾਂ ਦੇ ਨਿਸ਼ਾਨ, ਥੋੜਾ ਤਾਂ ਤਰਸ ਕਰ ਉਹਦੇ ਤੇ, ਤੇਰੀ ਵੀ ਇੱਕ ਧੀ ਆ। ਰਚਨਾ ਜੀ ਬੋਲੀ, ਤੁਸੀਂ ਆਪਣੀ ਧੀ ਨੂੰ ਇੱਥੇ ਪੇਕੇ ਬਿਠਾਉਣ ਬਾਰੇ ਸੋਚਣਾ ਵੀ ਨਾ, ਤੇ ਤੁਸੀਂ ਮੇਰੀ ਧੀ ਨੂੰ ਕਿਵੇਂ ਬਦਦੁਆ ਦੇ ਸਕਦੇ ਹੋ?
ਪਤਾ ਆ ਤੁਹਾਨੂੰ ਕਿ ਇਸ ਫਲੈਟ ਦੀ ਰਜਿਸਟਰੀ ਵਿੱਚ ਮੇਰਾ ਵੀ ਨਾਂ ਆ, ਕਿਤੇ ਤੁਹਾਨੂੰ ਵੀ ਇਸ ਘਰ ਤੋਂ ਬਾਹਰ ਜਾਣ ਦੀ ਨੌਬਤ ਨਾ ਆ ਜਾਵੇ। ਰਾਧਾ ਆਪਣੀ ਨਨਾਣ ਨੂੰ ਸਹਾਰਾ ਦੇਣ ਦੀ ਬਜਾਏ ਉਹਨੂੰ ਹੀ ਗਲਤ ਠਹਿਰਾ ਰਹੀ ਸੀ। ਪਰਿਵਾਰ ਵਿੱਚ ਬਣਾ ਕੇ ਰੱਖਣਾ ਨਹੀਂ ਆਉਂਦਾ ਤੈਨੂੰ, ਪਤੀ ਨੂੰ ਖੁਸ਼ ਰੱਖਣਾ ਵੀ ਨਹੀਂ ਆਉਂਦਾ ਤੈਨੂੰ, ਤੇਰੇ ਵੀ ਲੱਛਣ ਸਹੀ ਨਹੀਂ ਹੋਣੇ, ਇਸੇ ਲਈ ਤੇਰਾ ਪਤੀ ਤੇਰੇ ਤੇ ਹੱਥ ਚੁੱਕਦਾ ਹੋਵੇਗਾ। ਭੈਣ ਦੇ ਲਈ ਦੁਨੀਆ ਨਾਲ ਲੜਨ ਵਾਲਾ ਭਰਾ ਵੀ ਆਪਣੀ ਪਤਨੀ ਦੇ ਖਿਲਾਫ ਇੱਕ ਸ਼ਬਦ ਨਹੀਂ ਬੋਲ ਪਾ ਰਿਹਾ ਸੀ। ਉਹ ਬਸ ਆਪਣੀ ਭੈਣ ਦੀ ਹਾਲਤ ਤੋਂ ਦੁਖੀ ਸੀ। ਰੀਤੂ, ਇਵੇਂ ਆਪਣਾ ਸਹੁਰਾ ਘਰ ਛੱਡ ਕੇ ਨਹੀਂ ਆਉਂਦੇ ਭੈਣ। ਅਸੀਂ ਤੇਰੇ ਸਹੁਰਿਆਂ ਨੂੰ ਸਮਝਾਉਣ ਗਏ ਤਾਂ ਹੋ ਸਕਦਾ ਹੈ ਕਿ ਹਾਲਾਤ ਹੋਰ ਵਿਗੜ ਜਾਣ। ਤੂੰ ਥੋੜੇ ਦਿਨ ਇੱਥੇ ਰੁਕ ਕੇ ਵਾਪਸ ਸਹੁਰੇ ਚਲੀ ਜਾਵੀਂ, ਹੋ ਸਕਦਾ ਆ ਹਾਲਾਤ ਕੁਝ ਠੀਕ ਹੋ ਜਾਣ। ਤੂੰ ਆਪਣੀ ਭਾਬੀ ਦਾ ਸੁਭਾਅ ਤਾਂ ਜਾਣਦੀ ਹੈ ਨਾ, ਬੱਚਿਆਂ ਨੂੰ ਸੰਭਾਲਦੇ ਸੰਭਾਲਦੇ ਬਸ ਥੋੜੀ ਤੇਜ਼ ਸੁਭਾਅ ਦੀ ਹੋ ਗਈ ਆ। ਰੀਤੂ ਦੇ ਭਰਾ ਰਾਜਨ ਨੇ ਕੋਰਾ ਜਵਾਬ ਦਿੱਤਾ। ਦੁਖੀ ਮਨ ਨਾਲ ਰੀਤੂ ਦੋ ਦਿਨ ਪੇਕੇ ਰੁਕ ਕੇ ਸਹੁਰੇ ਚਲੀ ਗਈ। ਹੁਣ ਤਾਂ ਉਹਦੇ ਨਾਲ ਪਹਿਲਾਂ ਨਾਲੋਂ ਵੀ ਜ਼ਿਆਦਾ ਬੁਰਾ ਵਿਵਹਾਰ ਹੋਣ ਲੱਗਾ। ਉਹਨੇ ਇਸ ਵਾਰ ਆਪਣੇ ਪੇਕਿਆਂ ਤੋਂ ਕੋਈ ਵੀ ਉਮੀਦ ਨਹੀਂ ਰੱਖੀ। ਜਦੋਂ ਗੱਲ ਬਰਦਾਸ਼ਤ ਤੋਂ ਬਾਹਰ ਹੋਈ ਤਾਂ ਉਹਨੇ ਆਪਣੇ ਸਾਰੇ certificate, Aadhaar card, PAN card ਤੇ ਗਹਿਣੇ ਲਏ ਤੇ ਆਪਣੇ ਸਹੁਰਿਆਂ ਨੂੰ ਛੱਡ ਦਿੱਤਾ। ਉਹ ਮੁੰਬਈ ਵਰਗੇ ਵੱਡੇ ਸ਼ਹਿਰ ਵਿੱਚ ਚਲੀ ਗਈ। ਉੱਥੇ ਉਹਦੀ ਮਦਦ ਉਹਦੀ ਸਕੂਲ ਦੀ ਇੱਕ ਸਹੇਲੀ ਨੇ ਕੀਤੀ। ਉਹ ਵਿਆਹ ਤੋਂ ਬਾਅਦ ਮੁੰਬਈ ਵਿੱਚ ਹੀ ਰਹਿੰਦੀ ਸੀ। ਰੀਤੂ ਨੇ ਹੁਣ ਤੱਕ ਦੀ ਆਪਣੀ ਸਾਰੀ ਹੱਡ ਬੀਤੀ ਆਪਣੀ ਸਹੇਲੀ ਨੂੰ ਦੱਸੀ। ਉਹਦੀ ਸਹੇਲੀ ਨੇ ਉਹਦੇ ਰਹਿਣ ਦਾ ਇੰਤਜ਼ਾਮ ਇੱਕ ਕੁੜੀਆਂ ਦੇ ਹੋਸਟਲ ਵਿੱਚ ਕਰ ਦਿੱਤਾ, ਜਿੱਥੇ ਇੱਕ ਹਾਲ ਵਿੱਚ ਦਸ ਤੋਂ ਪੰਦਰਾਂ ਕੁੜੀਆਂ ਰਹਿੰਦੀਆਂ ਸੀ। ਰੀਤੂ ਨੇ ਆਪਣੇ ਗਹਿਣੇ ਵੇਚ ਕੇ ਕੁਝ ਪੈਸਿਆਂ ਦਾ ਇੰਤਜ਼ਾਮ ਕਰ ਲਿਆ। ਉਹ ਉੱਥੇ ਕੁਝ ਔਰਤਾਂ ਦੁਆਰਾ ਚਲਾਏ ਜਾਣ ਵਾਲੀ ਫੈਕਟਰੀ ਨਾਲ ਜੁੜ ਗਈ, ਜਿੱਥੇ ਪਾਪੜ, ਅਚਾਰ, ਨਮਕੀਨ ਆਦਿ ਸਮਾਨ ਬਣਾਏ ਜਾਂਦੇ ਸੀ। ਇੱਧਰ ਰਾਧਾ ਆਪਣੀ ਸੱਸ ਨੂੰ ਵਕਤ ਬੇਵਕਤ ਤਾਨੇ ਦਿੰਦੀ ਰਹਿੰਦੀ। ਸਾਰੀ ਦੁਨੀਆ ਵਿੱਚ ਸਾਡੀ ਥੂ ਥੂ ਕਰਵਾ ਦਿੱਤੀ ਤੁਹਾਡੀ ਧੀ ਨੇ। ਆਪਣਾ ਸਹੁਰਾ ਘਰ ਤੇ ਪਤੀ ਨਹੀਂ ਸੰਭਾਲਿਆ ਗਿਆ ਉਹਦੇ ਕੋਲੋਂ, ਭੱਜ ਗਈ ਸਹੁਰਿਆਂ ਤੋਂ। ਇਹਦੇ ਤੋਂ ਚੰਗਾ ਸੀ ਉਹ ਮਰ ਜਾਂਦੀ ਤਾਂ ਬਹੁਤ ਵਧੀਆ ਹੁੰਦਾ। ਉਹਦੇ ਭਰਾ ਰਾਜਨ ਨੇ ਵੀ ਆਪਣੀ ਤਰਫ ਤੋਂ ਹਰ ਕੋਸ਼ਿਸ਼ ਕੀਤੀ ਉਹਨੂੰ ਲੱਭਣ ਦੀ, ਪਰ ਉਹਦੀ ਭੈਣ ਦਾ ਕੋਈ ਵੀ ਪਤਾ ਨਾ ਲੱਗਿਆ। ਇਹ ਸਦਮਾ ਰਚਨਾ ਜੀ ਕੋਲੋਂ ਬਰਦਾਸ਼ਤ ਨਹੀਂ ਹੋ ਪਾਇਆ ਤੇ ਉਹ ਦੁਨੀਆ ਛੱਡ ਕੇ ਪਰਲੋਕ ਸੁਧਾਰ ਗਈ। ਵਕਤ ਦਾ ਪਹੀਆ ਇਵੇਂ ਹੀ ਚੱਲ ਰਿਹਾ ਸੀ। ਰੀਤੂ ਦੇ ਚਲੇ ਜਾਣ ਤੋਂ ਬਾਅਦ ਉਹਦੇ ਪਤੀ ਨੇ ਦੂਸਰਾ ਵਿਆਹ ਕਰ ਲਿਆ। ਇਸ ਗੱਲ ਦੀ ਖਬਰ ਰੀਤੂ ਨੂੰ ਵੀ ਹੋ ਚੁੱਕੀ ਸੀ। ਉਹ ਆਪਣੇ ਸਹੁਰੇ ਵਾਲਿਆਂ ਦੀ ਸ਼ਕਲ ਵੀ ਨਹੀਂ ਵੇਖਣਾ ਚਾਹੁੰਦੀ ਸੀ, ਇਸ ਲਈ ਉਹਨੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ।
ਵਕਤ ਨੇ ਆਪਣੀ ਕਰਵਟ ਬਦਲੀ। ਇੰਨੇ ਸਾਲਾਂ ਬਾਅਦ ਅੱਜ ਰਾਧਾ ਆਪਣੀ ਬੇਟੀ ਦੇ ਲਈ ਪਰੇਸ਼ਾਨ ਸੀ। ਉਹਦਾ ਪਤੀ ਨਸ਼ੇ ਦਾ ਆਦੀ ਸੀ। ਰਾਧਾ ਦੀ ਕੁੜੀ ਦੇ ਸਹੁਰੇ ਵਾਲੇ ਵੀ ਦਹੇਜ ਦੇ ਲੋਭੀ ਨਿਕਲੇ। ਰੋਜ਼ ਉਹਦੀ ਧੀ ਦੇ ਨਾਲ ਮਾਰਕੁੱਟ ਹੁੰਦੀ। ਆਪਣੇ ਪੇਕੇ ਜਾ, ਜਦੋਂ ਪੈਸਿਆਂ ਦਾ ਇੰਤਜ਼ਾਮ ਹੋ ਜਾਵੇ ਉਦੋਂ ਹੀ ਵਾਪਸ ਆਉਣਾ। ਮੈਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਆ, ਇਸ ਲਈ ਪੈਸੇ ਚਾਹੀਦੇ ਆ, ਨੇਹਾ ਦਾ ਪਤੀ ਉਹਨੂੰ ਕਹਿੰਦਾ। ਨੇਹਾ ਦੇ ਵਿਆਹ ਤੇ ਬਾਅਦ ਇੱਕ ਸਾਲ ਵਿੱਚ ਦੋ ਮਿਸਕੈਰੇਜ ਹੋ ਚੁੱਕੇ ਸੀ। ਉਹਦਾ ਸਰੀਰ ਕਮਜ਼ੋਰ ਹੋ ਚੁੱਕਿਆ ਸੀ। ਇਸ ਗੱਲ ਤੇ ਵੀ ਉਹਦਾ ਪਤੀ ਉਹਨੂੰ ਤਾਨੇ ਦਿੰਦਾ। ਸੰਜੋਗ ਵੇਖੋ, ਨੇਹਾ ਦਾ ਵਿਆਹ ਵੀ ਮੁੰਬਈ ਵਿੱਚ ਹੀ ਹੋਇਆ ਸੀ। ਇੱਕ ਰਾਤ ਨੇਹਾ ਦੇ ਸਹੁਰੇ ਵਾਲਿਆਂ ਨੇ ਮਾਮੂਲੀ ਜਿਹੀ ਬਹਿਸ ਤੇ ਉਹਨੂੰ ਘਰ ਤੋਂ ਕੱਢ ਦਿੱਤਾ। ਉਹ ਦਰਵਾਜ਼ਾ ਖੜਕਾਉਂਦੀ ਰਹੀ, ਪਰ ਕਿਸੇ ਨੇ ਵੀ ਦਰਵਾਜ਼ਾ ਨਹੀਂ ਖੋਲ੍ਹਿਆ। ਰਾਤ ਦੇ ਦੋ ਵੱਜ ਰਹੇ ਸੀ। ਉਹਨੇ ਇੱਕ ਕੁੜੀਆਂ ਦੇ ਹੋਸਟਲ ਦਾ ਪਤਾ ਤੇ ਫੋਨ ਨੰਬਰ ਆਪਣੇ ਮੋਬਾਈਲ ਤੋਂ ਸਰਚ ਕੀਤਾ ਤੇ ਉੱਥੇ ਪਹੁੰਚ ਗਈ। ਉੱਥੇ ਉਹਨੂੰ ਰਹਿਣ ਦੀ ਜਗ੍ਹਾ ਮਿਲ ਗਈ। ਨੇਹਾ ਨੇ ਤੁਰੰਤ ਆਪਣੇ ਮੰਮੀ ਪਾਪਾ ਨੂੰ ਫੋਨ ਕੀਤਾ ਤੇ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ। ਦਸ ਘੰਟਿਆਂ ਦਾ ਸਫ਼ਰ ਤੈਅ ਕਰਕੇ ਰਾਧਾ ਤੇ ਰਾਜਨ ਆਪਣੀ ਬੇਟੀ ਦੇ ਕੋਲ ਪਹੁੰਚ ਜਾਂਦੇ ਆ। ਉੱਥੇ ਸਭ ਤੋਂ ਪਹਿਲਾਂ ਉਹਨਾਂ ਨੂੰ ਹੋਸਟਲ ਦੇ ਓਨਰ ਨੂੰ ਮਿਲਣਾ ਹੁੰਦਾ ਆ। ਉਸ ਨੂੰ ਵੇਖ ਕੇ ਰਾਜਨ ਤੇ ਰਾਧਾ ਹੈਰਾਨ ਰਹਿ ਗਏ। ਇਹ ਤਾਂ ਰਿਤੂ ਸੀ, ਉਹੀ ਰਿਤੂ ਜਿਹਦੇ ਲਈ ਆਪਣੇ ਘਰ ਦੇ ਦਰਵਾਜ਼ੇ ਰਾਧਾ ਨੇ ਹਮੇਸ਼ਾ ਦੇ ਲਈ ਬੰਦ ਕਰ ਦਿੱਤੇ ਸੀ। ਰਿਤੂ ਵੀ ਉਹਨੂੰ ਪਹਿਚਾਣ ਚੁੱਕੀ ਸੀ। ਮੈਂ ਨੇਹਾ ਦੇ ਸਰਟੀਫਿਕੇਟ ਵੇਖ ਕੇ ਪਹਿਚਾਣ ਲਿਆ ਸੀ ਕਿ ਉਹ ਤੁਹਾਡੀ ਬੇਟੀ ਆ। ਉਹਦੀ ਹਾਲਤ ਵੇਖ ਕੇ ਮੈਨੂੰ ਬਹੁਤ ਅਫਸੋਸ ਹੋਇਆ, ਰਿਤੂ ਬੋਲੀ। ਇਹ ਹੋਸਟਲ ਤੁਹਾਡਾ ਆ? ਰਾਧਾ ਬੋਲੀ। ਹਾਂ, ਮੈਂ ਹੀ ਇਸ ਗਰਲ ਹੋਸਟਲ ਦੀ ਓਨਰ ਆ। ਮੇਰੇ ਪਤੀ ਮੁੰਡਿਆਂ ਦਾ ਹੋਸਟਲ ਵੇਖਦੇ ਆ। ਮੁੰਬਈ ਵਿੱਚ ਸਾਡੇ ਚਾਰ ਹੋਸਟਲ ਆ, ਜਿੱਥੇ ਜ਼ਰੂਰਤਮੰਦ ਕੁੜੀਆਂ ਨੂੰ ਕਿਸੇ ਵੀ ਵਕਤ ਸਹਾਰਾ ਦੇ ਦਿੱਤਾ ਜਾਂਦਾ ਆ। ਅਸੀਂ ਉਹਨਾਂ ਦੀ ਸੇਫਟੀ ਦਾ ਵੀ ਪੂਰਾ ਧਿਆਨ ਰੱਖਦੇ ਆ। ਉਦੋਂ ਹੀ ਰਿਤੂ ਦੇ ਫੋਨ ਤੇ ਇੱਕ ਕਾਲ ਆਉਂਦੀ ਆ। ਠੀਕ ਆ ਬੇਟਾ, ਚੰਗੀ ਤਰ੍ਹਾਂ ਖਾ ਲਵੀਂ ਤੇ ਸਮੇਂ ਤੇ ਕੋਚਿੰਗ ਚਲਿਆ ਜਾਵੀਂ। ਮੈਂ ਸ਼ਾਮ ਨੂੰ ਘਰ ਆਉਂਦੀ ਆ, ਰਿਤੂ ਬੋਲੀ। ਰਾਧਾ ਦਾ ਮੂੰਹ ਖੁੱਲੇ ਦਾ ਖੁੱਲਾ ਹੀ ਰਹਿ ਗਿਆ। ਜਿਸ ਔਰਤ ਨੂੰ ਲੋਕ ਬਾਂਝ ਕਹਿੰਦੇ ਸੀ, ਅੱਜ ਉਸੇ ਔਰਤ ਦੇ ਦੋ ਦੋ ਬੱਚੇ ਆ, ਇੱਕ ਬੇਟਾ ਤੇ ਇੱਕ ਬੇਟੀ, ਰਿਤੂ ਬੋਲੀ। ਰਾਧਾ ਰੋਂਦੇ ਹੋਏ ਰਿਤੂ ਦੇ ਕੋਲ ਗਈ। ਮੈਨੂੰ ਸੱਚੀ ਮਾਂ ਜੀ ਤੇ ਤੇਰੀ ਹਾਏ ਲੱਗੀ ਆ, ਤਾਂ ਹੀ ਤਾਂ ਅੱਜ ਮੇਰੀ ਧੀ ਇੰਨੀ ਪਰੇਸ਼ਾਨ ਆ। ਮੈਨੂੰ ਮਾਫ ਕਰ ਦੇਵੀਂ, ਮੈਂ ਤੇਰੇ ਨਾਲ ਬਹੁਤ ਗਲਤ ਵਿਵਹਾਰ ਕੀਤਾ ਸੀ, ਰਾਧਾ ਨੇ ਹੱਥ ਜੋੜਦੇ ਹੋਏ ਕਿਹਾ। ਭਾਬੀ, ਮੈਂ ਨੇਹਾ ਨੂੰ ਕਦੀ ਵੀ ਬਦਦੁਆ ਨਹੀਂ ਦਿੱਤੀ। ਸ਼ਾਇਦ ਮਾਂ ਦੇ ਦੁਖੀ ਮਨ ਤੋਂ ਹਾਏ ਨਿਕਲੀ ਹੋਵੇਗੀ।
ਪਰ ਭਾਬੀ, ਵਕਤ ਬਹੁਤ ਬਲਵਾਨ ਹੁੰਦਾ ਆ। ਮੈਨੂੰ ਨੌਕਰੀ ਕਰਦੇ ਵਕਤ ਉੱਥੋਂ ਦੇ ਸੁਪਰਵਾਈਜ਼ਰ ਨਰੇਸ਼ ਜੀ ਦਾ ਸਾਥ ਮਿਲ ਗਿਆ। ਉਹਨਾਂ ਨੇ ਸਭ ਕੁਝ ਜਾਣਦੇ ਹੋਏ ਵੀ ਮੇਰੇ ਨਾਲ ਵਿਆਹ ਕੀਤਾ। ਅਸੀਂ ਦੋਵੇਂ ਪਤੀ ਪਤਨੀ ਆਪਣੀ ਦਿਨ ਰਾਤ ਦੀ ਮਿਹਨਤ ਨਾਲ ਅੱਜ ਇਸ ਮੁਕਾਮ ਤੱਕ ਪਹੁੰਚੇ ਹਾਂ। ਅੱਜ ਮੈਨੂੰ ਕਿਸੇ ਵੀ ਗੱਲ ਦੀ ਕੋਈ ਕਮੀ ਨਹੀਂ ਆ, ਰੀਤੂ ਨੇ ਕਿਹਾ। ਰੀਤੂ ਨੇ ਆਪਣੇ ਭਰਾ ਤੇ ਭਾਬੀ ਦੀ ਕਾਫੀ ਮਦਦ ਕੀਤੀ। ਉਹਨਾਂ ਨੂੰ ਇੱਕ ਚੰਗੇ ਜਾਣਕਾਰ ਵਕੀਲ ਦੀ ਸਹਾਇਤਾ ਵੀ ਦਵਾਈ। ਆਪਣੇ ਘਰ ਵਿੱਚ ਉਹਨਾਂ ਨੂੰ ਰਹਿਣ ਦੀ ਜਗ੍ਹਾ ਦਿੱਤੀ। ਛੇਤੀ ਹੀ ਨੇਹਾ ਦਾ ਤਲਾਕ ਵੀ ਹੋ ਗਿਆ ਤੇ ਉਹ ਆਪਣੇ ਪੇਕੇ ਆ ਗਈ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰਨ। ਪਰ ਰੀਤੂ ਨੇ ਫਿਰ ਵੀ ਆਪਣੇ ਪੇਕੇ ਕਦਮ ਨਹੀਂ ਰੱਖਿਆ। ਦੋਸਤੋ, ਜੇਕਰ ਭੈਣ ਬੇਟੀਆਂ ਸਹੁਰਿਆਂ ਵਿੱਚ ਕਿਸੇ ਘਰੇਲੂ ਹਿੰਸਾ ਦਾ ਸ਼ਿਕਾਰ ਹੋ ਰਹੀਆਂ ਹੋਣ ਤਾਂ ਪੇਕੇ ਵਾਲਿਆਂ ਨੂੰ ਉਹਨਾਂ ਦਾ ਸਹਾਰਾ ਬਣਨਾ ਚਾਹੀਦਾ ਆ, ਨਾ ਕਿ ਉਹਨਾਂ ਨੂੰ ਘਰ ਤੋਂ ਕੱਢ ਦੇਣਾ ਚਾਹੀਦਾ ਆ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।